ਮੇਰੀ ਮਾਸੀ ਦਾ ਵਿਆਹ ਇੰਗਲੈਂਡ ਵਾਲੇ ਮੁੰਡੇ ਨਾਲ ਹੋਇਆ ਸੀ। ਮਾਸੀ ਦੀ ਸ਼ੁਰੂ ਤੋਂ ਹੀ ਜਿੱਦ ਸੀ ਕਿ ਉਹ ਫੋਰਨ ਵਾਲੇ ਮੁੰਡੇ ਨਾਲ ਵਿਆਹ ਕਰਵਾਏਗੀ। ਨਾਨਾ ਨਾਨੀ ਬੜਾ ਕਹਿੰਦੇ ਸੀ ਕਿ ਇੱਧਰ ਕਿਹੜਾ ਤੈਨੂੰ ਘਾਟਾ ਆ, ਕਿਉਂਕਿ ਮਾਸੀ ਨੇ ਪੜ੍ਹਾਈ ਬੜੀ ਕੀਤੀ ਹੋਈ ਸੀ ਤੇ ਉਹ ਕਹਿੰਦੇ ਸੀ ਕਿ ਤੈਨੂੰ ਕੋਈ ਨੌਕਰੀ ਵਾਲਾ ਮੁੰਡਾ ਲੱਭ ਦਿੰਦੇ ਆ, ਪਰ ਮਾਸੀ ਇਸ ਗੱਲ ਲਈ ਨਾ ਮੰਨੀ। ਇਸ ਕਰਕੇ ਮਾਸੀ ਨੂੰ ਬਾਹਰਲਾ ਮੁੰਡਾ ਲੱਭ ਦਿੱਤਾ, ਜੋ ਕਿ ਬੜੀ ਮੁਸ਼ਕਿਲ ਨਾਲ ਲੱਭਿਆ। ਮੁੰਡੇ ਦੀ ਉਮਰ ਜ਼ਿਆਦਾ ਸੀ, ਜਦਕਿ ਮਾਸੀ ਦੀ ਉਮਰ ਇੰਨੀ ਜ਼ਿਆਦਾ ਨਹੀਂ ਸੀ। ਨਾਨੀ ਨਾਨਾ ਤਾਂ ਮੁੰਡੇ ਨੂੰ ਰਿਜੈਕਟ ਕਰ ਰਹੇ ਸੀ। ਮੇਰੇ ਮੰਮੀ ਡੈਡੀ ਵੀ ਮੁੰਡੇ ਨੂੰ ਪਸੰਦ ਨਹੀਂ ਕਰਦੇ ਸੀ, ਪਰ ਮਾਸੀ ਦੀ ਜਿੱਦ ਸੀ ਕਿ ਉਹ ਇਸ ਮੁੰਡੇ ਨਾਲ ਹੀ ਵਿਆਹ ਕਰਵਾਏਗੀ, ਕਿਉਂਕਿ ਉਹਦੇ ਕੋਲ ਜ਼ਮੀਨ ਵੀ ਬੜੀ ਸੀ ਤੇ ਪੈਸਾ ਵੀ ਬੜਾ ਸੀ। ਇੰਗਲੈਂਡ ਵਿੱਚ ਉਹ ਮੁੰਡਾ PR ਸੀ। ਜਦੋਂ ਮਾਸੀ ਨੇ ਜਿੱਦ ਹੀ ਫੜ ਲਈ ਸੀ ਕਿ ਮੈਂ ਇਸੇ ਮੁੰਡੇ ਨਾਲ ਵਿਆਹ ਕਰਵਾਉਣਾ, ਅਸੀਂ ਵੀ ਕੀ ਕਰ ਸਕਦੇ ਸੀ। ਮਾਸੀ ਦੀ ਜਿੱਦ ਅੱਗੇ ਸਭ ਨੂੰ ਹਾਰਨਾ ਪਿਆ ਤੇ ਮਾਸੀ ਦਾ ਵਿਆਹ ਉਸ ਬੰਦੇ ਨਾਲ ਕਰ ਦਿੱਤਾ ਗਿਆ, ਕਿਉਂਕਿ ਮਾਸੀ ਨੂੰ ਤਾਂ ਬਾਹਰ ਜਾਣ ਦੀ ਲੱਗੀ ਰਹਿੰਦੀ ਸੀ। ਪਰ ਸਾਨੂੰ ਕਿਸੇ ਨੂੰ ਵੀ ਮਾਸੜ ਬਿਲਕੁਲ ਪਸੰਦ ਨਹੀਂ ਸੀ। ਉਹ ਕਾਫੀ ਮੋਟਾ ਸੀ ਤੇ ਕਾਫੀ ਉਮਰ ਦਾ ਸੀ। ਮਾਸੀ ਕਹਿੰਦੀ ਸੀ ਕਿ ਤੁਸੀਂ ਉਹਦੀ ਸ਼ਕਲ ਤੇ ਨਾ ਜਾਓ, ਪੈਸਾ ਦੇਖੋ ਬੰਦੇ ਕੋਲ ਕਿੰਨਾ ਆ। ਮੇਰੀ ਜ਼ਿੰਦਗੀ ਬਣ ਜਾਣੀ, ਮੈਂ ਸਾਰੀ ਉਮਰ ਐਸ਼ ਕਰੂੰਗੀ, ਹੋਰ ਮੈਨੂੰ ਕੀ ਚਾਹੀਦਾ ਆ। ਜਦੋਂ ਮਾਸੀ ਆਪ ਰਾਜ਼ੀ ਸੀ ਤਾਂ ਸਾਰਿਆਂ ਨੇ ਉਹਦੀ ਰਜ਼ਾਮੰਦੀ ਵਿੱਚ ਹੀ ਆਪਣੀ ਰਜ਼ਾਮੰਦੀ ਸਮਝੀ। ਮਾਸੀ ਦੇ ਵਿਆਹ ਤੇ ਅਸੀਂ ਬੜਾ ਇੰਜੋਏ ਕੀਤਾ। ਮਾਸੜ ਨੇ ਵਿਆਹ ਤੇ ਵੀ ਸਾਰਾ ਖਰਚਾ ਆਪ ਹੀ ਕੀਤਾ ਸੀ, ਕਿਉਂਕਿ ਮਾਸੀ ਸੋਹਣੀ ਸੀ ਤੇ ਮਾਸੜ ਇੰਨਾ ਸੋਹਣਾ ਨਹੀਂ ਸੀ। ਮਾਸੜ ਨੂੰ ਤਾਂ ਇੰਨਾ ਹੀ ਸੀ ਕਿ ਮੈਨੂੰ ਸੋਹਣੀ ਸੁਨੱਖੀ ਕੁੜੀ ਮਿਲ ਗਈ। ਮਾਸੀ ਨੇ ਨਰਸਿੰਗ ਦਾ ਕੋਰਸ ਕੀਤਾ ਹੋਇਆ ਸੀ। ਮਾਸੀ ਹਸਪਤਾਲ ਵਿੱਚ ਜੌਬ ਵੀ ਕਰਦੀ ਸੀ। ਹੁਣ ਵਿਆਹ ਤੋਂ ਬਾਅਦ ਮਾਸੀ ਨੇ ਇਹ ਜੌਬ ਛੱਡ ਦੇਣੀ ਸੀ, ਕਿਉਂਕਿ ਮਾਸੜ ਨਹੀਂ ਚਾਹੁੰਦਾ ਸੀ ਕਿ ਉਹ ਜੌਬ ਕਰੇ। ਮਾਸੜ ਮਾਸੀ ਨੂੰ ਕਹਿੰਦਾ ਸੀ ਕਿ ਜਿੰਨਾ ਟਾਈਮ ਤੂੰ ਇੰਡੀਆ ਆ, ਓਨਾ ਟਾਈਮ ਤੂੰ ਇੰਜੋਏ ਕਰ, ਕਿਉਂਕਿ ਬਾਹਰ ਆ ਕੇ ਤਾਂ ਤੂੰ ਕੰਮ ਹੀ ਕਰਨਾ ਆ। ਮਾਸੀ ਕਹਿੰਦੀ ਇਸੇ ਬਹਾਨੇ ਨਾਲ ਮੈਂ ਰਿਸ਼ਤੇਦਾਰੀ 'ਚ ਵੀ ਘੁੰਮ ਲਿਆ ਕਰੂੰਗੀ, ਨਹੀਂ ਤਾਂ ਜੌਬ ਕਰਨ ਲੱਗੇ ਕਿਤੇ ਜਾਇਆ ਵੀ ਨਹੀਂ ਜਾਂਦਾ। ਹੁਣ ਮਾਸੀ ਦਾ ਵਿਆਹ ਹੋ ਚੁੱਕਿਆ ਸੀ ਤੇ ਮਾਸੜ ਬਾਹਰ ਚਲਾ ਗਿਆ ਸੀ। ਜਿੰਨਾ ਟਾਈਮ ਮਾਸੜ ਇੱਥੇ ਸੀ, ਮਾਸੜ ਨੇ ਸਾਨੂੰ ਸਾਰਿਆਂ ਨੂੰ ਬੜਾ ਘੁਮਾਇਆ, ਕਿਉਂਕਿ ਮਾਸੜ ਦਾ ਦਿਲ ਬੜਾ ਖੁੱਲ੍ਹਾ ਸੀ। ਪੈਸੇ ਖਰਚਣ ਲੱਗਿਆਂ ਬਿਲਕੁਲ ਵੀ ਕੰਜੂਸੀ ਨਹੀਂ ਕਰਦਾ ਸੀ। ਉਹਨੇ ਮਾਸੀ ਨੂੰ ਵੀ ਬੜੀ ਸ਼ਾਪਿੰਗ ਕਰਵਾਈ। ਮੈਂ ਵੀ ਉਹਨਾਂ ਦੇ ਨਾਲ ਚਲਾ ਜਾਂਦਾ ਸੀ, ਕਿਉਂਕਿ ਮੈਨੂੰ ਉਸ ਟਾਈਮ ਛੁੱਟੀਆਂ ਸੀ। ਮੈਂ 12ਵੀਂ ਕਲਾਸ ਵਿੱਚ ਹੋ ਗਿਆ ਸੀ। ਉਦੋਂ ਮੇਰਾ ਪਲੱਸ 1 ਦਾ ਰਿਜ਼ਲਟ ਆਇਆ ਸੀ ਤੇ ਮੈਂ ਫ੍ਰੀ ਸੀ, ਇਸ ਕਰਕੇ ਮੈਂ ਉਹਨਾਂ ਨਾਲ ਘੁੰਮਦਾ ਰਿਹਾ। ਮਾਸੜ ਮੈਨੂੰ ਕਹਿੰਦਾ ਸੀ ਕਿ 12ਵੀਂ ਤੋਂ ਬਾਅਦ ਤੂੰ ਵੀ ਆਈਲੈਟਸ ਕਰਕੇ ਮੇਰੇ ਕੋਲ ਹੀ ਆ ਜਾਵੀਂ, ਮੈਂ ਤੈਨੂੰ ਉੱਥੇ ਆਪੇ ਸੈੱਟ ਕਰਾ ਦੂੰਗਾ। ਮੈਂ ਕਿਹਾ ਠੀਕ ਆ। ਮੈਂ ਮੰਮੀ ਡੈਡੀ ਨੂੰ ਕਹਿੰਦਾ ਸੀ ਕਿ ਮਾਸੜ ਤਾਂ ਬੜਾ ਚੰਗਾ ਆ, ਤੁਸੀਂ ਐਵੇਂ ਉਹਨੂੰ ਮਾੜਾ ਮਾੜਾ ਕਹੀ ਜਾਂਦੇ ਸੀ ਕਿ ਸੋਹਣਾ ਨਹੀਂ ਆ, ਵੇਖ ਲਓ ਕਿੰਨਾ ਚੰਗਾ। ਉਹਨੇ ਮਾਸੀ ਬਾਰੇ ਤਾਂ ਸੋਚਣਾ ਹੀ ਆ, ਉਹ ਮੇਰੇ ਬਾਰੇ ਵੀ ਇੰਨਾ ਸੋਚਦਾ ਆ। ਮਾਸੜ ਨੇ ਮੈਨੂੰ ਆਪਣੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਵੀ ਦਿੱਤੀਆਂ। ਮੈਂ ਬੜਾ ਖੁਸ਼ ਸੀ ਕਿਉਂਕਿ ਮੈਨੂੰ ਪਿਆਰੇ ਪਿਆਰੇ ਗਿਫਟ ਮਿਲ ਗਏ ਸੀ। ਮਾਸੜ ਥੋੜ੍ਹਾ ਟਾਈਮ ਸਾਡੇ ਨਾਲ ਘੁੰਮਣ ਤੋਂ ਬਾਅਦ ਵਾਪਸ ਇੰਗਲੈਂਡ ਚਲੇ ਗਏ ਸੀ। ਜਦੋਂ ਮਾਸੜ ਇੰਗਲੈਂਡ ਗਏ ਸੀ ਤਾਂ ਦਿਨ ਬੜੇ ਬੋਰਿੰਗ ਜਿਹੇ ਲੱਗਦੇ ਸੀ, ਕਿਉਂਕਿ ਉਹਨਾਂ ਨਾਲ ਤਾਂ ਅਸੀਂ ਘੁੰਮਦੇ ਫਿਰਦੇ ਰਹਿੰਦੇ ਸੀ। ਹੁਣ ਬਸ ਘਰ ਵਿੱਚ ਹੀ ਰਹਿਣਾ ਸੀ। ਮੇਰੀਆਂ ਤਾਂ ਕਲਾਸਾਂ ਵੀ ਸ਼ੁਰੂ ਹੋਣ ਵਾਲੀਆਂ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਮੇਰਾ ਤਾਂ ਘਰ ਮਨ ਨਹੀਂ ਲੱਗਦਾ, ਮੈਂ ਵੀ ਥੋੜ੍ਹੇ ਦਿਨ ਤੁਹਾਡੇ ਪਿੰਡ ਰਹਿ ਲੈਂਦੀ ਹਾਂ। ਫਿਰ ਮਾਸੀ ਥੋੜ੍ਹੇ ਦਿਨ ਲਈ ਸਾਡੇ ਪਿੰਡ ਆ ਗਈ। ਮਾਸੀ ਦੇ ਆਉਣ ਨਾਲ ਘਰ 'ਚ ਬੜੀ ਰੌਣਕ ਸੀ।
ਕਿਉਂਕਿ ਮਾਸੀ ਨੂੰ ਸਕੂਟਰੀ ਆਪ ਚਲਾਉਣੀ ਆਉਂਦੀ ਸੀ। ਮਾਸੀ ਕਦੇ ਨਾ ਕਦੇ ਮੈਨੂੰ ਵੀ ਨਾਲ ਲੈ ਜਾਂਦੀ ਸੀ। ਮਾਸੀ ਕਦੇ ਮੈਨੂੰ ਗੋਲ ਗੱਪੇ ਖਵਾਉਣ ਲੈ ਜਾਂਦੀ ਸੀ ਤੇ ਕਦੇ ਕੁਝ ਹੋਰ ਚੀਜ਼ ਖਵਾਉਣ ਲੈ ਜਾਂਦੀ ਸੀ। ਮੈਨੂੰ ਤਾਂ ਮਾਸੀ ਦੇ ਆਉਣ ਨਾਲ ਮੌਜ ਲੱਗੀ ਹੋਈ ਸੀ। ਮੈਂ ਤੇ ਮਾਸੀ ਖੂਬ ਘੁੰਮਦੇ ਫਿਰਦੇ ਰਹਿੰਦੇ ਸੀ। ਮੰਮੀ ਮੈਨੂੰ ਇੱਕ ਦਿਨ ਗਾਲਾਂ ਦੇਣ ਲੱਗੀ। ਮੰਮੀ ਕਹਿੰਦੀ ਕਿ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ, ਤੇਰੀ ਮਾਸੀ ਤਾਂ ਵਿਹਲੀ ਆ, ਉਹ ਤਾਂ ਘੁੰਮਦੀ ਫਿਰਦੀ ਰਹਿੰਦੀ ਆ, ਤੂੰ ਵੀ ਉਹੋ ਜਿਹਾ ਉਹਦੇ ਨਾਲ ਰਲ ਗਿਆ। ਮਾਸੀ ਕਹਿੰਦੀ, ਕਿਉਂ, ਮੇਰਾ ਕੁਝ ਲੱਗਦਾ ਨਹੀਂ ਆ? ਤੇਰਾ ਹੀ ਕੁਝ ਜ਼ਿਆਦਾ ਲੱਗਦਾ ਜੋ ਤੂੰ ਇਸ ਤਰ੍ਹਾਂ ਉੱਤੇ ਰੋਹਬ ਮਾਰਦੀ ਆ। ਮਾਸੀ ਮੈਨੂੰ ਮੰਮੀ ਤੋਂ ਝਿੜਕਾਂ ਤੋਂ ਬਚਾ ਲੈਂਦੀ ਸੀ। ਮੈਨੂੰ ਮਾਸੀ ਨਾਲ ਘੁੰਮਣਾ ਫਿਰਨਾ ਬੜਾ ਚੰਗਾ ਲੱਗਦਾ ਸੀ। ਮੈਂ ਤਾਂ ਮਾਸੀ ਨਾਲ ਜਾਣ ਦਾ ਬਸ ਬਹਾਨਾ ਹੀ ਭਾਲਦਾ ਰਹਿੰਦਾ ਸੀ। ਹੁਣ ਮੇਰੀਆਂ ਕਲਾਸਾਂ ਸ਼ੁਰੂ ਹੋ ਗਈਆਂ ਸੀ। ਮਾਸੀ ਸਾਡੇ ਕੋਲ ਹੀ ਰਹਿੰਦੀ ਸੀ। ਇੱਕ ਦਿਨ ਮੈਂ ਤੇ ਮਾਸੀ ਰਾਤ ਨੂੰ ਕਮਰੇ ਵਿੱਚ ਪਏ ਸੀ। ਮੰਮੀ ਡੈਡੀ ਅਲੱਗ ਸੁੱਤੇ ਪਏ ਸੀ। ਮੈਂ ਆਪਣੀ ਮਾਸੀ ਕੋਲ ਪੈਂਦਾ ਸੀ। ਮੈਂ ਤਾਂ ਆਪਣੇ ਕਮਰੇ ਵਿੱਚ ਪੈਂਦਾ ਸੀ, ਮਾਸੀ ਮੇਰੇ ਕੋਲ ਪੈ ਜਾਂਦੀ ਸੀ, ਕਿਉਂਕਿ ਮਾਸੀ ਨੇ ਰਾਤ ਨੂੰ ਮਾਸੜ ਨਾਲ ਵੀ ਗੱਲ ਕਰਨੀ ਹੁੰਦੀ ਸੀ। ਮਾਸੀ ਕੋਲ ਆਈਫੋਨ ਸੀ। ਮੈਨੂੰ ਆਈਫੋਨ ਦਾ ਬੜਾ ਸ਼ੌਂਕ ਸੀ। ਮੈਂ ਆਈਫੋਨ ਦੇਖਣ ਦਾ ਮਾਰਾ ਮਾਸੀ ਦੇ ਨੇੜੇ ਹੋ ਕੇ ਬੈਠ ਜਾਂਦਾ ਸੀ, ਕਿਉਂਕਿ ਮੇਰੇ ਕੋਲ ਸਿੰਪਲ ਫੋਨ ਤੇ ਮਾਸੀ ਕੋਲ ਆਈਫੋਨ ਸੀ। ਮੈਂ ਮਾਸੀ ਨੂੰ ਕਈ ਵਾਰ ਕਹਿ ਦਿੰਦਾ ਸੀ ਕਿ ਮਾਸੀ, ਜਦੋਂ ਤੁਹਾਡਾ ਬਾਹਰਲਾ ਬਣ ਗਿਆ ਤਾਂ ਤੁਸੀਂ ਆਈਫੋਨ ਮੈਨੂੰ ਦੇ ਜਿਓ। ਮਾਸੀ ਕਹਿੰਦੀ, ਠੀਕ ਆ। ਮਾਸੀ ਮੇਰਾ ਬੜਾ ਮੋਹ ਕਰਦੀ ਸੀ। ਇੱਕ ਦਿਨ ਰਾਤ ਨੂੰ ਮੀਂਹ ਬੜਾ ਪੈ ਰਿਹਾ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਚੱਲ ਆਪਾਂ ਕੋਠੇ ਤੇ ਜਾਂਦੇ ਹਾਂ, ਮੀਂਹ ਦਾ ਨਜ਼ਾਰਾ ਲਵਾਂਗੇ। ਮੈਂ ਕਿਹਾ, ਮੰਮੀ ਨੇ ਗਾਲਾਂ ਕੱਢਣੀਆਂ ਕਿ ਤੁਸੀਂ ਅੱਧੀ ਰਾਤ ਤੱਕ ਸੌਂਦੇ ਨਹੀਂ। ਮਾਸੀ ਕਹਿਣ ਲੱਗੀ, ਤੂੰ ਮੇਰੀਆਂ ਮੀਂਹ ਵਿੱਚ ਖੜ੍ਹੀ ਦੀਆਂ ਰੀਲਾਂ ਬਣਾ ਦੇ। ਗਰਮੀ ਦਾ ਮੌਸਮ ਸੀ, ਅਸੀਂ ਮੀਂਹ ਵਿੱਚ ਖੜ੍ਹ ਕੇ ਰੀਲਾਂ ਬਣਾ ਰਹੇ ਸੀ। ਮੈਂ ਮਾਸੀ ਦੀਆਂ ਰੀਲਾਂ ਬਣਾ ਰਿਹਾ ਸੀ। ਠੰਡੀ ਠੰਡੀ ਹਵਾ ਚੱਲ ਰਹੀ ਸੀ। ਕੋਠੇ ਤੇ ਨਜ਼ਾਰਾ ਹੀ ਵੱਖਰਾ ਸੀ। ਅਸੀਂ ਨਵੀਂ ਨਵੀਂ ਕੋਠੀ ਪਾਈ ਸੀ ਤੇ ਉੱਥੇ ਬੈਠਣ ਵਾਸਤੇ ਅਲੱਗ ਜਗ੍ਹਾ ਰੱਖੀ ਸੀ। ਮੈਂ ਤੇ ਮਾਸੀ ਹੌਲੀ ਹੌਲੀ ਕੋਠੇ ਚਲੇ ਗਏ ਤੇ ਉੱਥੇ ਰੀਲਾਂ ਬਣਾ ਰਹੇ ਸੀ। ਮਾਸੀ ਨੇ ਮੇਰੀਆਂ ਰੀਲਾਂ ਬਣਾਈਆਂ ਤੇ ਮੈਂ ਮਾਸੀ ਦੀਆਂ ਰੀਲਾਂ ਬਣਾਈਆਂ ਸੀ। ਰੀਲਾਂ ਬਣਾਉਣ ਤੋਂ ਬਾਅਦ ਮਾਸੀ ਕਹਿਣ ਲੱਗੀ ਕਿ ਤੂੰ ਇੱਥੇ ਹੀ ਰੁਕ, ਮੇਰੇ ਕੱਪੜੇ ਬਹੁਤ ਗਿੱਲੇ ਹੋ ਗਏ ਨੇ, ਮੈਂ ਹੁਣੇ ਬਦਲ ਕੇ ਆਉਣੀ ਆ। ਮੈਂ ਉੱਥੇ ਹੀ ਮੀਂਹ ਦਾ ਨਜ਼ਾਰਾ ਲੈ ਰਿਹਾ ਸੀ। ਮਾਸੀ ਜਦੋਂ ਕੱਪੜੇ ਬਦਲ ਕੇ ਆਈ ਤਾਂ ਮੈਂ ਮਾਸੀ ਵੱਲ ਦੇਖਦਾ ਹੀ ਰਹਿ ਗਿਆ, ਕਿਉਂਕਿ ਮਾਸੀ ਨੇ ਸ਼ਾਰਟ ਕੱਪੜੇ ਪਾਏ ਹੋਏ ਸੀ। ਇਹਨਾਂ ਕੱਪੜਿਆਂ 'ਚ ਮਾਸੀ ਨੂੰ ਵੇਖ ਕੇ ਮੇਰਾ ਤਾਂ ਦਿਮਾਗ ਖਰਾਬ ਹੋ ਗਿਆ। ਮਾਸੀ ਮੈਨੂੰ ਕਹਿਣ ਲੱਗੀ ਕਿ ਚੱਲ ਹੁਣ ਆਪਾਂ ਹੋਰ ਫੋਟੋਆਂ ਖਿੱਚਦੇ ਹਾਂ। ਮਾਸੀ ਮੇਰੇ ਮੋਢੇ 'ਤੇ ਹੱਥ ਰੱਖ ਕੇ ਸੈਲਫੀਆਂ ਲੈ ਰਹੀ ਸੀ। ਜਦੋਂ ਮੈਂ ਮਾਸੀ ਨਾਲ ਟੱਚ ਹੋ ਰਿਹਾ ਸੀ ਤਾਂ ਮੈਨੂੰ ਕੁਝ ਹੋ ਰਿਹਾ ਸੀ। ਮੈਂ ਵੀ ਬੜਾ ਭਿੱਜਿਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗੀ ਕਿ ਚੱਲ ਤੂੰ ਵੀ ਜਾ ਕੇ ਕੱਪੜੇ ਬਦਲ, ਤੇਰੇ ਨਾਲ ਇਸ ਤਰ੍ਹਾਂ ਸੈਲਫੀ ਲੈਣ 'ਚ ਮਜ਼ਾ ਜਿਹਾ ਨਹੀਂ ਆਉਣ ਡਿਆ। ਮੈਂ ਜਲਦੀ ਜਲਦੀ ਗਿਆ ਤੇ ਮੈਂ ਵੀ ਕੱਪੜੇ ਬਦਲ ਕੇ ਉੱਪਰ ਚਲਾ ਗਿਆ। ਜਦੋਂ ਉੱਪਰ ਗਿਆ ਤਾਂ ਮਾਸੀ ਮੇਰੇ ਨਾਲ ਫੋਟੋਆਂ ਖਿੱਚਣ ਲੱਗੀ। ਮੈਂ ਮਾਸੀ ਨੂੰ ਕਿਹਾ ਕਿ ਤੁਹਾਨੂੰ ਇਹਨਾਂ ਕੱਪੜਿਆਂ 'ਚ ਫੋਟੋ ਨਹੀਂ ਖਿੱਚਣੀ ਚਾਹੀਦੀ। ਮਾਸੀ ਕਹਿਣ ਲੱਗੀ, ਲੈ ਫਿਰ ਕੀ ਆ, ਤੇਰੇ ਮੰਮੀ ਡੈਡੀ ਤਾਂ ਸੁੱਤੇ ਪਏ ਨੇ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਆ ਕਿ ਮੈਂ ਇਹ ਕੱਪੜੇ ਪਾਏ ਸੀ, ਮੈਂ ਤਾਂ ਕਮਰੇ 'ਚ ਹੀ ਰਹਿਣਾ ਏ। ਫਿਰ ਮੈਂ ਤੇ ਮਾਸੀ ਕਮਰੇ 'ਚ ਆ ਗਏ। ਮਾਸੀ ਮੈਨੂੰ ਕਹਿਣ ਲੱਗੀ, ਇੱਦਾਂ ਕਰ, ਠੰਡ ਬੜੀ ਲੱਗ ਰਹੀ ਆ, ਕਿਉਂਕਿ ਮੀਂਹ ਵਿੱਚ ਭਿੱਜ ਕੇ ਆਪਾਂ ਨੂੰ ਠੰਡ ਜਿਹੀ ਚੜ੍ਹ ਗਈ, ਇੱਦਾਂ ਕਰ ਤੂੰ 2 ਕੱਪ ਚਾਹ ਬਣਾ ਕੇ ਲਿਆ। ਮੈਂ ਕਿਹਾ ਮੇਰੇ ਕੋਲ ਨਹੀਂ ਜਾਇਆ ਜਾਣਾ ਹੁਣ ਅੱਧੀ ਰਾਤ ਨੂੰ ਚਾਹ ਬਣਾਉਣ, ਜੇ ਮੈਂ ਰਸੋਈ 'ਚ ਖੜਕਾ ਦੜਕਾ ਕਰੂੰਗਾ ਤਾਂ ਮੰਮੀ ਨੇ ਉੱਠ ਕੇ ਮੇਰੀ ਕਲਾਸ ਲਗਾ ਦੇਣੀ ਆ ਕਿ ਤੁਸੀਂ ਅਜੇ ਤੱਕ ਸੁੱਤੇ ਨਹੀਂ। ਮਾਸੀ ਕਹਿਣ ਲੱਗੀ, ਚੱਲ ਠੀਕ ਆ ਫਿਰ, ਮੈਂ ਤੈਨੂੰ ਆਪਣੇ ਆਈਫੋਨ 'ਚ ਗੇਮ ਨਹੀਂ ਖੇਡਣ ਦੇਣੀ। ਗੇਮ ਖੇਡਣ ਦੇ ਲਾਲਚ 'ਚ ਮੈਂ ਜਲਦੀ ਜਲਦੀ ਹੌਲੀ ਹੌਲੀ ਜਾ ਕੇ ਚਾਹ ਬਣਾ ਕੇ ਲਿਆਇਆ।
ਮੈਂ ਤੇ ਮਾਸੀ ਨੇ ਕਮਰੇ 'ਚ ਬੈਠ ਕੇ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਅਸੀਂ ਥੋੜ੍ਹੇ ਗਰਮ ਜਿਹੇ ਹੋ ਗਏ। ਮੈਂ ਮਾਸੀ ਨੂੰ ਕਿਹਾ ਕਿ ਮੈਨੂੰ ਤਾਂ ਅਜੇ ਵੀ ਠੰਡ ਲੱਗ ਰਹੀ ਆ। ਮਾਸੀ ਕਹਿਣ ਲੱਗੀ, ਤੂੰ ਕੰਬਲ ਲੈ ਲਾ, ਮੈਨੂੰ ਤਾਂ ਹੁਣ ਚਾਹ ਪੀ ਕੇ ਠੰਡ ਲੱਗਣੋਂ ਹਟ ਗਈ। ਫਿਰ ਮਾਸੀ ਫੋਨ ਦੇਖਣ ਲੱਗੀ। ਮੈਂ ਜਾਣਬੁੱਝ ਕੇ ਫੋਨ ਵੇਖਣ ਦੇ ਬਹਾਨੇ ਮਾਸੀ ਦੇ ਮੋਢੇ 'ਤੇ ਸਿਰ ਰੱਖ ਲਿਆ ਤੇ ਮਾਸੀ ਨੂੰ ਵੀ ਕੰਬਲ ਵਿੱਚ ਲੈ ਲਿਆ ਤੇ ਆਪਣੀਆਂ ਦੋਵੇਂ ਲੱਤਾਂ ਵੀ ਉਹਦੇ ਨਾਲ ਲਾ ਲਈਆਂ। ਮੈਂ ਹੌਲੀ-ਹੌਲੀ ਆਪਣੇ ਪੈਰ ਨਾਲ ਮਾਸੀ ਦੇ ਲੱਤ 'ਤੇ ਗੁਦਗੁਦੀ ਕਰਨ ਲੱਗਾ, ਜਿਸ ਨਾਲ ਮਾਸੀ ਥੋੜ੍ਹੀ ਜਿਹੀ ਗੁਦਗੁਦੀ ਮੰਨ ਰਹੀ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਚੱਲ ਪਰੇ ਹੋ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਬਿਲਕੁਲ ਆਪਣੇ ਆਪ ਨੂੰ ਮਾਸੀ ਦੇ ਨਾਲ ਲਾ ਲਿਆ। ਜਿਉਂ-ਜਿਉਂ ਮੈਂ ਮਾਸੀ ਦੇ ਨਾਲ ਲੱਗ ਰਿਹਾ ਸੀ, ਮਾਸੀ ਨੂੰ ਵੀ ਫੀਲਿੰਗ ਆਉਣ ਲੱਗ ਗਈ ਤੇ ਮੇਰਾ ਤਾਂ ਪਹਿਲਾਂ ਹੀ ਉਹਨੂੰ ਵੇਖ ਕੇ ਦਿਮਾਗ ਖਰਾਬ ਹੋ ਗਿਆ ਸੀ। ਪਤਾ ਨਹੀਂ ਇਹ ਕਿਹੋ ਜਿਹੀ ਫੀਲਿੰਗ ਸੀ ਜੋ ਮੈਨੂੰ ਉਹਨੂੰ ਵੇਖ-ਵੇਖ ਕੇ ਹੀ ਆ ਰਹੀ ਸੀ। ਫਿਰ ਮੈਂ ਹੌਲੀ-ਹੌਲੀ ਉਹਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ। ਮੈਂ ਬਿਲਕੁਲ ਨਾਲ ਲੱਗਿਆ ਪਿਆ ਸੀ। ਮਾਸੀ ਨੇ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਸਾਡਾ ਫੋਨ ਤਾਂ ਹੱਥ ਵਿੱਚੋਂ ਛੁੱਟ ਗਿਆ। ਮੇਰੀ ਤੇ ਮਾਸੀ ਦੀ ਗੇਮ ਤਾਂ ਅੱਧ ਵਿਚਕਾਰ ਹੀ ਰਹਿ ਗਈ, ਕਿਉਂਕਿ ਅਸੀਂ ਤਾਂ ਕੁਝ ਹੋਰ ਹੀ ਗੇਮ ਖੇਡਣ ਲੱਗੇ। ਮਾਸੀ ਮੈਨੂੰ ਕਹਿਣ ਲੱਗੀ ਕਿ ਪਹਿਲਾਂ ਕਮਰੇ ਦੀ ਕੁੰਡੀ ਲਾ ਕੇ ਆ। ਮੈਂ ਮਾਸੀ ਨੂੰ ਕਿਹਾ ਕਿ ਮੇਰਾ ਤਾਂ ਦਿਲ ਨਹੀਂ ਕਰਦਾ ਹੁਣ ਉੱਠਣ ਨੂੰ। ਮਾਸੀ ਕਹਿਣ ਲੱਗੀ, ਪਰ ਕੁੰਡੀ ਤਾਂ ਲਾਉਣੀ ਪੈਣੀ ਆ। ਫਿਰ ਮੈਂ ਉੱਠ ਕੇ ਕੁੰਡੀ ਲਾ ਕੇ ਕੰਬਲ ਵਿੱਚ ਆ ਗਿਆ। ਮੈਂ ਤੇ ਮਾਸੀ ਨੇ ਖੂਬ ਪਿਆਰ ਕੀਤਾ। ਮਾਸੀ ਕਹਿਣ ਲੱਗੀ ਕਿ ਲਾਈਟ ਬੰਦ ਕਰ, ਹਨੇਰੇ 'ਚ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਨੇ। ਮਾਸੀ ਵੀ ਇੱਕੋ ਦਮ ਹੀ ਮੇਰੇ ਨਾਲ ਗਰਮਾ ਗਰਮ ਹੋ ਗਈ। ਮੈਂ ਤੇ ਮਾਸੀ ਨੇ ਸਾਰੀ ਰਾਤ ਉਸ ਰਾਤ ਦਾ ਨਜ਼ਾਰਾ ਲਿਆ। ਸਾਡੇ ਵਿੱਚ ਪਹਿਲਾਂ ਇੱਦਾਂ ਦਾ ਕੰਮ ਕਦੇ ਨਹੀਂ ਹੋਇਆ ਸੀ, ਕਿਉਂਕਿ ਅਸੀਂ ਇੰਨਾ ਨਜ਼ਦੀਕ ਕਦੇ ਨਹੀਂ ਪਏ ਸੀ। ਪਰ ਅੱਜ ਜਿਸ ਹਾਲਤ ਵਿੱਚ ਮੈਂ ਮਾਸੀ ਨੂੰ ਵੇਖਿਆ ਸੀ ਤੇ ਜਿਸ ਤਰ੍ਹਾਂ ਉਹ ਮੇਰੇ ਨਾਲ ਪਈ ਸੀ, ਬਸ ਸਾਡਾ ਦੋਵਾਂ ਦਾ ਤਾਂ ਕੰਮ ਹੀ ਖਰਾਬ ਹੋ ਗਿਆ। ਫਿਰ ਸਾਰੀ ਰਾਤ ਅਸੀਂ ਰੰਗੀਨ ਬਣਾ ਲਈ। ਉੱਧਰ ਬਾਰਿਸ਼ ਦਾ ਖੜਕਾ ਸੁਣ ਰਿਹਾ ਸੀ ਤੇ ਉੱਧਰ ਅਸੀਂ ਦੋਵੇਂ ਗਰਮ ਹੋਏ ਪਏ ਸੀ। ਸਾਰੀ ਰਾਤ ਇਹ ਸਭ ਹੁੰਦਾ ਰਿਹਾ, ਪਤਾ ਹੀ ਨਹੀਂ ਲੱਗਾ ਕਿ ਕਦੋਂ ਸਵੇਰ ਦੇ 3 ਵੱਜ ਗਏ। ਮਾਸੀ ਮੈਨੂੰ ਕਹਿਣ ਲੱਗੀ ਕਿ ਹੁਣ ਮੈਨੂੰ ਸੌਂ ਲੈਣ ਦੇ, ਮੈਂ ਤਾਂ ਇੱਥੇ ਹੀ ਰਹਿਣਾ ਆ। ਮੈਂ ਮਾਸੀ ਨੂੰ ਕਿਹਾ, ਕਿੱਦਾਂ ਲੱਗਿਆ ਤੁਹਾਨੂੰ? ਮਾਸੀ ਕਹਿਣ ਲੱਗੀ ਕਿ ਬਹੁਤ ਵਧੀਆ ਲੱਗਾ, ਤੇਰੇ 'ਚ ਤਾਂ ਵੱਖਰੀ ਹੀ ਗੱਲ ਆ। ਤੇਰਾ ਮਾਸੜ ਤਾਂ ਬੁੱਢਾ ਆ ਪਰ ਤੂੰ ਜਵਾਨ ਆ, ਇਸ ਕਰਕੇ ਤੇਰੇ ਨਾਲ ਰਾਤ ਰੰਗੀਨ ਬਣਾ ਕੇ ਮੈਨੂੰ ਬੜਾ ਵਧੀਆ ਲੱਗਿਆ। ਮੈਂ ਮਾਸੀ ਨੂੰ ਕਿਹਾ, ਕਿਸੇ ਨੂੰ ਪਤਾ ਤਾਂ ਨਹੀਂ ਲੱਗ ਜੂਗਾ? ਮਾਸੀ ਕਹਿਣ ਲੱਗੀ ਕਿ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਤੂੰ ਟੈਨਸ਼ਨ ਨਾ ਲੈ, ਰੋਜ਼ ਇਸੇ ਤਰ੍ਹਾਂ ਆਪਾਂ ਇਸ ਰਾਤ ਨੂੰ ਰੰਗੀਨ ਬਣਾਇਆ ਕਰਾਂਗੇ। ਮੈਂ ਤੇਰੀ ਲੋੜ ਪੂਰੀ ਕਰੂੰਗੀ, ਤੂੰ ਮੇਰੀ ਲੋੜ ਪੂਰੀ ਕਰਿਆ ਕਰ। ਜਿੰਨਾ ਟਾਈਮ ਮੈਂ ਇੱਧਰ ਆ, ਆਪਾਂ ਦੋਵੇਂ ਇਹ ਕੁਝ ਹੀ ਕਰਾਂਗੇ। ਮੈਂ ਕਿਹਾ ਠੀਕ ਆ। ਫਿਰ ਅਸੀਂ ਸੌਂ ਗਏ। ਸਵੇਰ ਨੂੰ ਮੈਂ ਉੱਠਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਮੰਮੀ ਮੈਨੂੰ ਵਾਰ-ਵਾਰ ਆਵਾਜ਼ਾਂ ਮਾਰ ਰਹੀ ਸੀ। ਅਸੀਂ ਦੋਵੇਂ ਅੰਦਰੋਂ ਕੁੰਡੀ ਲਾ ਕੇ ਸੁੱਤੇ ਸੀ। ਮੰਮੀ ਕਹਿਣ ਲੱਗੀ, ਦਰਵਾਜ਼ਾ ਖੋਲ੍ਹੋ। ਮੰਮੀ ਨੂੰ ਟੈਨਸ਼ਨ ਜਿਹੀ ਹੋ ਰਹੀ ਸੀ, ਕਿਉਂਕਿ ਪਹਿਲਾਂ ਅਸੀਂ ਕਦੇ ਕੁੰਡੀ ਲਗਾ ਕੇ ਨਹੀਂ ਸੁੱਤੇ ਸੀ, ਪਰ ਅੱਜ ਜੋ ਕੁਝ ਸਾਡੇ 'ਚ ਹੋਇਆ ਸੀ, ਜਿਸ ਹਾਲਤ 'ਚ ਅਸੀਂ ਪਏ ਸੀ, ਸਾਨੂੰ ਕੁੰਡੀ ਲਗਾਉਣੀ ਪਈ। ਮੈਂ ਆਪਣੀ ਮਾਸੀ ਬਾਰੇ ਪਹਿਲਾਂ ਕਦੇ ਗਲਤ ਨਹੀਂ ਸੋਚਿਆ ਸੀ, ਪਰ ਉਹਨੂੰ ਇਸ ਹਾਲਤ ਵਿੱਚ ਵੇਖ ਕੇ ਮੇਰਾ ਮਨ ਮੱਲੋ ਮੱਲੀ ਵਿਗੜ ਗਿਆ। ਮੈਨੂੰ ਤਾਂ ਥੋੜ੍ਹਾ ਜਿਹਾ ਸਵੇਰ ਨੂੰ ਪਛਤਾਵਾ ਹੋ ਰਿਹਾ ਸੀ, ਪਰ ਮਾਸੀ ਨੂੰ ਇਸ ਗੱਲ ਦਾ ਬਿਲਕੁਲ ਵੀ ਪਛਤਾਵਾ ਨਹੀਂ ਸੀ। ਮਾਸੀ ਕਹਿੰਦੀ ਸੀ ਇਹ ਤਾਂ ਅੱਜ ਕੱਲ੍ਹ ਨੋਰਮਲ ਆ। ਮਾਸੀ ਮੈਨੂੰ ਕਹਿੰਦੀ ਸੀ ਕਿ ਤੂੰ ਭੁੱਲ ਕੇ ਵੀ ਇਹ ਗੱਲ ਕਦੇ ਕਿਸੇ ਕੋਲ ਨਾ ਕਰੀਂ। ਮੈਂ ਮਾਸੀ ਨੂੰ ਕਿਹਾ ਕਿ ਮੇਰਾ ਦਿਮਾਗ ਖਰਾਬ ਹੋਇਆ ਜੋ ਮੈਂ ਕਿਸੇ ਕੋਲ ਇਹ ਗੱਲ ਕਰੂੰਗਾ। ਮਾਸੀ ਕਹਿੰਦੀ ਸੀ ਕਿ ਕਿਸੇ ਆਪਣੇ ਯਾਰ ਦੋਸਤ ਕੋਲ ਵੀ ਇਹ ਗੱਲ ਨਾ ਕਰ ਬੈਠੀਂ, ਨਹੀਂ ਤਾਂ ਅੱਗੇ ਦੀ ਅੱਗੇ ਇਹ ਗੱਲ ਘਰ ਆ ਜਾਣੀ ਆ, ਫਿਰ ਵੇਖ ਲੈ ਕੀ ਹੋਣਾ ਆ। ਮੈਂ ਕਿਹਾ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਣੀ। ਮੇਰੀ ਮਾਸੀ ਨੂੰ ਤਾਂ ਜਵਾਨ ਮੁੰਡੇ ਪਸੰਦ ਸੀ, ਇਹ ਗੱਲ ਉਹਨੇ ਮੈਨੂੰ ਇੱਕ ਦਿਨ ਦੱਸੀ ਸੀ। ਉਹ ਕਹਿੰਦੀ ਸੀ ਕਿ ਮੈਨੂੰ ਤਾਂ ਸ਼ੁਰੂ ਤੋਂ ਹੀ ਜਵਾਨ ਮੁੰਡੇ ਪਸੰਦ ਨੇ ਜੋ ਮੇਰੇ ਨਾਲੋਂ ਛੋਟੇ ਹੋਣ, ਉਹਨਾਂ ਨਾਲ ਮੈਂ ਇਹ ਸਭ ਕਰਕੇ ਬੜੀ ਖੁਸ਼ ਹਾਂ।
ਬਸ ਤੇਰੇ ਮਾਸੜ ਨਾਲ ਤਾਂ ਮੈਂ ਪੈਸੇ ਕਰਕੇ ਵਿਆਹ ਕਰਵਾਇਆ ਆ। ਮੈਂ ਕਿਹਾ, ਤੁਸੀਂ ਪਹਿਲਾਂ ਵੀ ਇੱਦਾਂ ਮੇਰੇ ਵਰਗੇ ਮੁੰਡੇ ਨਾਲ ਕੁਝ ਕੀਤਾ ਆ? ਮਾਸੀ ਨੇ ਇਹ ਗੱਲ ਹਾਸੇ ਵਿੱਚ ਪਾ ਦਿੱਤੀ। ਉਹਨੇ ਮੈਨੂੰ ਇਸ ਗੱਲ ਦਾ ਜਵਾਬ ਨਾ ਦਿੱਤਾ। ਮੈਨੂੰ ਲੱਗਦਾ ਸੀ ਜਿਸ ਹਿਸਾਬ ਨਾਲ ਮਾਸੀ ਨੇ ਇੱਕਦਮ ਮੈਨੂੰ ਇਹ ਸਭ ਦਾ ਮੌਕਾ ਦੇ ਦਿੱਤਾ ਤੇ ਮਾਸੀ ਪਹਿਲਾਂ ਵੀ ਇਹ ਸਭ ਕਰਦੀ ਆ, ਉਹਨੂੰ ਇਹ ਗੱਲ ਨਵੀਂ ਨਹੀਂ ਲੱਗੀ ਸੀ। ਹੁਣ ਮੇਰੀ ਪਲੱਸ 2 ਦੀ ਪੜ੍ਹਾਈ ਸ਼ੁਰੂ ਹੋ ਗਈ ਸੀ। ਮੈਂ ਹੈਗਾ ਤਾਂ ਪਲੱਸ 2 ਵਿੱਚ ਸੀ, ਪਰ ਮੈਂ ਲੱਗਦਾ ਇੱਦਾਂ ਸੀ ਜਿਵੇਂ ਮੈਂ ਕਾਲਜ ਵਿੱਚ ਪੜ੍ਹਦਾ ਹੋਵਾਂ। ਮੇਰੀ ਪਰਸਨੈਲਿਟੀ ਬੜੀ ਸੀ, ਜਿਸ 'ਤੇ ਬੜਾ ਮਾਸੀ ਮਰਦੀ ਸੀ। ਮਾਸੀ ਕਹਿੰਦੀ ਸੀ ਕਿ ਜਦੋਂ ਮੈਂ ਸ਼ਹਿਰ ਤੇਰੇ ਨਾਲ ਜਾਂਦੀ ਹਾਂ ਤਾਂ ਮੈਨੂੰ ਇਹ ਲੱਗਦਾ ਜਿਵੇਂ ਤੂੰ ਮੇਰਾ ਹਸਬੈਂਡ ਹੋਵੇਂ। ਤੂੰ ਬਿਲਕੁਲ ਹੀ ਨਹੀਂ ਲੱਗਦਾ ਕਿ ਪਲੱਸ 2 ਵਾਲਾ ਮੁੰਡਾ ਹੋਏਗਾ, ਤੂੰ ਮੇਰੇ ਹਾਣ ਬਰਾਬਰ ਦਾ ਲੱਗਦਾ। ਮਾਸੀ ਉਮਰ ਦੀ ਘੱਟ ਲੱਗਦੀ ਸੀ, ਉਹ ਮੇਰੇ ਵਾਂਗੂ ਹੀ ਲੱਗਦੀ ਸੀ ਤੇ ਮੈਂ ਆਪਣੀ ਉਮਰ ਨਾਲੋਂ ਵੱਡਾ ਲੱਗਦਾ ਸੀ। ਮਾਸੀ ਮੈਨੂੰ ਕਈ ਵਾਰ ਸਕੂਲੋਂ ਛੁੱਟੀਆਂ ਕਰਵਾ ਲੈਂਦੀ ਸੀ, ਮੈਨੂੰ ਆਪਣੇ ਨਾਲ ਸ਼ਹਿਰ ਲੈ ਜਾਂਦੀ ਸੀ, ਕਿਉਂਕਿ ਮਾਸੀ ਨੂੰ ਸ਼ਾਪਿੰਗ ਕਰਨ ਦਾ ਬੜਾ ਸ਼ੌਂਕ ਸੀ। ਮਾਸੜ ਮਾਸੀ ਨੂੰ ਬਾਹਰੋਂ ਖੁੱਲ੍ਹੇ ਪੈਸੇ ਭੇਜ ਦਿੰਦਾ ਸੀ, ਜਿਸ ਕਰਕੇ ਮਾਸੀ ਬਹੁਤ ਖੁੱਲ੍ਹੇ ਦਿਲ ਨਾਲ ਖਰਚਾ ਕਰਦੀ ਸੀ। ਉਹ ਮੈਨੂੰ ਵੀ ਨਾਲ ਨਾਲ ਚੀਜ਼ਾਂ ਦਵਾ ਦਿੰਦੀ ਸੀ। ਮੈਨੂੰ ਵੀ ਬੜਾ ਲਾਲਚ ਜਿਹਾ ਪੈ ਗਿਆ ਸੀ। ਇੱਕ ਦਿਨ ਮਾਸੀ ਮੈਨੂੰ ਕਹਿਣ ਲੱਗੀ ਕਿ ਕੱਲ੍ਹ ਨੂੰ ਤੂੰ ਛੁੱਟੀ ਕਰ ਲਵੀਂ, ਆਪਾਂ ਦੋਵੇਂ ਫਿਲਮ ਵੇਖਣ ਚੱਲਾਂਗੇ। ਮੈਂ ਮਾਸੀ ਨੂੰ ਕਿਹਾ ਕਿ ਮੰਮੀ ਨਾ ਕੁਝ ਕਹੇ। ਉਹ ਕਹਿਣ ਲੱਗੀ, ਤੂੰ ਉਹਦੀ ਟੈਨਸ਼ਨ ਨਾ ਲੈ, ਬਸ ਤੂੰ ਮੇਰੇ ਨਾਲ ਚੱਲੀਂ, ਤੂੰ ਛੁੱਟੀ ਲੈ ਲਵੀਂ। ਮੈਂ ਕਿਹਾ ਠੀਕ ਆ। ਅਗਲੇ ਦਿਨ ਮੈਂ ਸਕੂਲ ਵਿੱਚੋਂ ਛੁੱਟੀ ਲੈ ਲਈ। ਜਦੋਂ ਮੈਂ ਸਵੇਰ ਨੂੰ ਨਾ ਉੱਠਿਆ ਤਾਂ ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਸਕੂਲ ਨਹੀਂ ਜਾਣਾ, ਤੂੰ ਲੇਟ ਹੋ ਗਿਆ। ਮੈਂ ਕਿਹਾ ਨਹੀਂ ਮੰਮੀ, ਅੱਜ ਮੈਂ ਛੁੱਟੀ ਲਈ ਆ, ਮੈਂ ਮਾਸੀ ਨਾਲ ਸ਼ਾਪਿੰਗ ਕਰਨ ਜਾਣਾ ਆ। ਮੰਮੀ ਗੁੱਸੇ ਵਿੱਚ ਕਹਿਣ ਲੱਗੀ ਕਿ ਹੁਣ ਤਾਂ ਤੇਰਾ ਸਕੂਲ ਲੱਗਣ ਲੱਗਿਆ ਆ, ਹੁਣ ਤੂੰ ਛੁੱਟੀਆਂ ਵੀ ਕਰਨ ਲੱਗ ਪਿਆ, ਤੇਰੀ ਬੋਰਡ ਦੀ ਕਲਾਸ ਆ, ਐਵੇਂ ਨਾ ਆਪਣੀ ਮਾਸੀ ਪਿੱਛੇ ਲੱਗ ਕੇ ਆਪਣੀ ਪੜ੍ਹਾਈ ਖਰਾਬ ਕਰ, ਇਹਦਾ ਕੁਝ ਨਹੀਂ ਜਾਣਾ, ਇਹਨੇ ਤਾਂ ਇੰਗਲੈਂਡ ਚੱਲ ਜਾਣਾ। ਇਸ ਤਰ੍ਹਾਂ ਮੰਮੀ ਮਾਸੀ ਨੂੰ ਹੱਸਣ ਲੱਗ ਪਈ। ਮਾਸੀ ਗੁੱਸੇ ਨਾਲ ਬੋਲੀ ਕਿ ਮੇਰਾ ਕੁਝ ਨਹੀਂ ਲੱਗਦਾ, ਜਿੱਦਾਂ ਤੁਹਾਡਾ ਪੁੱਤ ਉੱਦਾਂ ਹੀ ਮੇਰਾ ਪੁੱਤ ਆ। ਮੈਂ ਤਾਂ ਮਾਸੀ ਦੇ ਮੂੰਹ ਵੱਲ ਵੇਖਦਾ ਰਿਹਾ ਕਿ ਮਾਸੀ ਮੈਨੂੰ ਪੁੱਤ ਬਣਾ ਬੈਠੀ। ਮੈਂ ਤੇ ਮਾਸੀ ਸਕੂਟਰੀ 'ਤੇ ਚਲੇ ਗਏ। ਮੈਂ ਮਾਸੀ ਨੂੰ ਰਾਹ ਵਿੱਚ ਕਿਹਾ ਕਿ ਤੁਸੀਂ ਮੈਨੂੰ ਪੁੱਤ ਕਿਉਂ ਕਹਿ ਰਹੇ ਸੀ? ਮਾਸੀ ਕਹਿਣ ਲੱਗੀ, ਪਿਆਰ ਨਾਲ ਪੁੱਤ ਕਹਿ ਲਿਆ, ਫਿਰ ਕੀ ਹੋ ਗਿਆ, ਲੱਗਦਾ ਤੂੰ ਮੇਰਾ ਪੁੱਤ ਹੀ ਆ, ਪਰ ਹੁਣ ਕੀ ਕੀਤਾ ਜਾਵੇ ਜੇ ਆਪਾਂ ਰਿਲੇਸ਼ਨ ਗਲਤ ਬਣਾ ਬੈਠੇ ਆ। ਮੈਂ ਮਾਸੀ ਨੂੰ ਕਿਹਾ ਕਿ ਉਸ ਟਾਈਮ ਹਾਲਾਤ ਹੀ ਇੱਦਾਂ ਦੇ ਬਣ ਗਏ ਸੀ ਕਿ ਮੇਰੇ ਕੋਲੋਂ ਰਿਹਾ ਨਹੀਂ ਗਿਆ। ਮਾਸੀ ਕਹਿਣ ਲੱਗੀ, ਚੱਲ ਇੱਕ ਗੱਲ ਦੱਸ, ਤੇਰੀ ਸਕੂਲ 'ਚ ਕੋਈ ਗਰਲਫਰੈਂਡ ਹੈਗੀ ਆ? ਮੈਂ ਕਿਹਾ ਨਹੀਂ ਨਹੀਂ ਮਾਸੀ, ਮੈਂ ਤਾਂ ਇਹਨਾਂ ਗੱਲਾਂ ਤੋਂ ਅਜੇ ਤੱਕ ਦੂਰ ਹਾਂ। ਮਾਸੀ ਕਹਿਣ ਲੱਗੀ, ਤੇਰੇ ਅੰਦਰ ਇੰਨੀਆਂ ਫੀਲਿੰਗਾਂ ਨੇ, ਤੈਨੂੰ ਇਹਨਾਂ ਗੱਲਾਂ ਦੀ ਨੌਲੇਜ ਆ ਤੇ ਤੂੰ ਅਜੇ ਤੱਕ ਗਰਲਫਰੈਂਡ ਨਹੀਂ ਬਣਾਈ, ਇਹ ਤਾਂ ਨਹੀਂ ਹੋ ਸਕਦਾ। ਮੈਂ ਕਿਹਾ ਸੱਚੀ ਮਾਸੀ, ਮੈਂ ਕੋਈ ਗਰਲਫਰੈਂਡ ਨਹੀਂ ਬਣਾਈ, ਕਿਉਂਕਿ ਮੈਨੂੰ ਕਿਸੇ ਕੁੜੀ 'ਚ ਕੋਈ ਇੰਟਰਸਟ ਹੀ ਨਹੀਂ ਆ। ਮੇਰੀ ਕਲਾਸ 'ਚ ਤਾਂ ਇੱਦਾਂ ਦੀਆਂ ਕੁੜੀਆਂ ਨੇ ਕਿ ਸਾਰੀਆਂ ਹੀ ਪੜ੍ਹਾਈ ਵੱਲ ਧਿਆਨ ਦਿੰਦੀਆਂ ਨੇ, ਕੋਈ ਕੁੜੀ ਇਸ ਤਰ੍ਹਾਂ ਦੀ ਨਹੀਂ ਆ ਤੇ ਮੈਂ ਵੀ ਕਿਸੇ ਕੁੜੀ ਵੱਲ ਕਦੇ ਗੌਰ ਨਹੀਂ ਕੀਤੀ। ਪਰ ਮਾਸੀ ਮੇਰੀ ਇਸ ਗੱਲ ਨੂੰ ਨਹੀਂ ਮੰਨਦੀ ਸੀ। ਮਾਸੀ ਸ਼ਾਇਦ ਮੈਨੂੰ ਥੋੜ੍ਹਾ ਜ਼ਿਆਦਾ ਹੀ ਅੱਗੇ ਲੰਘਿਆ ਹੋਇਆ ਸਮਝਦੀ ਸੀ। ਮੈਂ ਤੇ ਮਾਸੀ ਪਹਿਲਾਂ ਸ਼ਾਪਿੰਗ ਕਰਨ ਗਏ, ਫਿਰ ਅਸੀਂ ਦੋਵਾਂ ਨੇ ਫਿਲਮ ਵੇਖੀ। ਥੀਏਟਰ ਵਿੱਚ ਬੜਾ ਹਨੇਰਾ ਸੀ। ਅਸੀਂ ਦੋਵਾਂ ਨੇ ਉੱਥੇ ਇਸ ਟਾਈਮ ਦਾ ਪੂਰਾ ਪੂਰਾ ਆਨੰਦ ਲਿਆ। ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਪਿਆਰ ਵੀ ਕੀਤਾ। ਫਿਰ ਮਾਸੀ ਮੈਨੂੰ ਕਹਿਣ ਲੱਗੀ ਕਿ ਇੱਥੇ ਕੁਝ ਗੱਲ ਨਹੀਂ ਬਣਦੀ, ਆਪਾਂ ਕਿਸੇ ਹੋਟਲ 'ਚ ਚੱਲਦੇ ਹਾਂ, ਉੱਥੇ 2-4 ਘੰਟੇ ਇਕੱਠੇ ਰਹਾਂਗੇ। ਮੈਨੂੰ ਵੀ ਚਾਅ ਜਿਹਾ ਚੜ੍ਹ ਗਿਆ, ਕਿਉਂਕਿ ਮੇਰੀਆਂ ਫੀਲਿੰਗਾਂ ਵੀ ਅਜੇ ਅਧੂਰੀਆਂ ਸੀ।
ਮੈਂ ਮਾਸੀ ਨੂੰ ਕਿਹਾ ਚਲੋ। ਮੈਂ ਤੇ ਮਾਸੀ ਇੱਕ ਹੋਟਲ 'ਚ ਚਲੇ ਗਏ। ਮਾਸੀ ਮੈਨੂੰ ਕਹਿਣ ਲੱਗੀ ਕਿ ਮੂੰਹ 'ਤੇ ਮਾਸਕ ਲਗਾ ਲੈ, ਹੋਰ ਨਾ ਕਿਤੇ ਇੱਥੇ ਕੋਈ ਆਪਾਂ ਨੂੰ ਵੇਖ ਹੀ ਲਵੇ। ਫਿਰ ਮਾਸੀ ਨੇ ਬੜਾ ਮਹਿੰਗਾ ਰੂਮ ਲਿਆ। ਰੂਮ ਇੰਨਾ ਸੋਹਣਾ ਸੀ ਕਿ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਇਹੋ ਜਿਹਾ ਰੂਮ ਵੇਖਿਆ ਸੀ। ਮੈਂ ਤੇ ਮਾਸੀ ਰੂਮ ਦੇ ਅੰਦਰ ਚਲੇ ਗਏ ਤੇ ਮਾਸੀ ਨੇ ਸ਼ਾਰਟ ਪਾ ਲਿਆ ਤੇ ਮਾਸੀ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਪਹਿਲਾਂ ਹੀ ਸੋਚ ਕੇ ਆਈ ਸੀ ਕਿ ਆਪਾਂ ਦੋਵੇਂ ਹੋਟਲ 'ਚ ਨਜ਼ਾਰੇ ਲੈ ਕੇ ਆਵਾਂਗੇ, ਇਸੇ ਕਰਕੇ ਤਾਂ ਮੈਂ ਇੱਥੇ ਆਈ ਹਾਂ। ਮੈਂ ਮਾਸੀ ਨੂੰ ਕਿਹਾ ਕਿ ਇਹ ਸਭ ਤਾਂ ਆਪਾਂ ਆਪਣੇ ਘਰ ਵੀ ਕਰ ਸਕਦੇ ਸੀ। ਮਾਸੀ ਕਹਿਣ ਲੱਗੀ ਕਿ ਘਰ ਵਿੱਚ ਤਾਂ ਇਹ ਸਭ ਰੋਜ਼ ਹੀ ਚੱਲਦਾ, ਪਰ ਮੈਂ ਇੱਥੇ ਇੱਕ ਫਿਲਮ ਵਾਲੀ ਫੀਲਿੰਗ ਲੈਣਾ ਚਾਹੁੰਦੀ ਸੀ, ਕਿਉਂਕਿ ਹੋਟਲਾਂ 'ਚ ਇੰਨੇ ਸੋਹਣੇ ਕਮਰੇ ਹੁੰਦੇ ਆ, ਇਸ ਕਰਕੇ ਮੈਂ ਤੇਰੇ ਨਾਲ ਇੱਥੇ ਟਾਈਮ ਬਿਤਾਉਣਾ ਚਾਹੁੰਦੀ ਸੀ। ਮਾਸੀ ਅੰਦਰ ਇੰਨੀ ਜ਼ਿਆਦਾ ਭੁੱਖ ਸੀ, ਮੈਨੂੰ ਇਹ ਗੱਲ ਦਾ ਹੁਣ ਪਤਾ ਲੱਗਿਆ ਸੀ। ਮਾਸੀ ਤਾਂ ਬਸ ਆਪ ਹੀ ਮੇਰੇ ਨਾਲ ਲੱਗੀ ਰਹਿੰਦੀ ਸੀ। ਮਾਸੀ ਤਾਂ ਜਦੋਂ ਵੀ ਮੌਕਾ ਮਿਲਦਾ ਸੀ ਮੈਨੂੰ ਛੇੜਦੀ ਰਹਿੰਦੀ ਸੀ। ਮੈਂ ਕਈ ਵਾਰ ਅੱਕ ਜਾਂਦਾ ਸੀ, ਪਰ ਮਾਸੀ ਨਹੀਂ ਅੱਕਦੀ ਸੀ। ਮਾਸੀ ਮੈਨੂੰ ਪੈਸੇ ਦੇ ਦਿੰਦੀ ਸੀ ਤੇ ਕਦੇ ਮੈਨੂੰ ਕੋਈ ਚੀਜ਼ ਲਿਆ ਦਿੰਦੀ ਸੀ, ਜਿਹਦੇ ਲਾਲਚ ਵਿੱਚ ਮੈਂ ਮਾਸੀ ਦੀ ਹਰ ਗੱਲ ਮੰਨ ਲੈਂਦਾ ਸੀ। ਫਿਰ ਉਸ ਦਿਨ ਅਸੀਂ ਦੋਵਾਂ ਨੇ ਉਸ ਹੋਟਲ 'ਚ ਇੰਨੇ ਕੁ ਜ਼ਿਆਦਾ ਨਜ਼ਾਰੇ ਲਏ ਜੋ ਮੈਂ ਦੱਸ ਨਹੀਂ ਸਕਦਾ। ਮੈਂ ਤਾਂ ਸਭ ਕੁਝ ਭੁੱਲ ਗਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਦੁਨੀਆ 'ਤੇ ਇਕੱਲਾ ਹੀ ਹੋਵਾਂ। ਉੱਥੇ ਅਸੀਂ 2-3 ਘੰਟੇ ਰਹੇ। ਹੁਣ ਸ਼ਾਮ ਹੋਣ ਵਾਲੀ ਸੀ। ਘਰੋਂ ਵੀ ਮੰਮੀ ਦਾ ਫੋਨ ਆਉਣ ਲੱਗ ਪਿਆ ਸੀ ਕਿ ਹੁਣ ਵਾਪਸ ਵੀ ਆਉਣਾ ਕਿ ਨਹੀਂ। ਮਾਸੀ ਕਹਿਣ ਲੱਗੀ ਕਿ ਬਸ ਮੈਂ ਪਾਰਲਰ ਵਿੱਚ ਆ, ਬਸ ਥੋੜ੍ਹਾ ਜਿਹਾ ਕੰਮ ਰਹਿੰਦਾ ਆ, ਅਸੀਂ ਆ ਜਾਂਦੇ ਹਾਂ। ਮਾਸੀ ਮੇਰੀਆਂ ਬਾਹਾਂ ਵਿੱਚ ਬੈਠੀ ਸੀ ਤੇ ਮੈਨੂੰ ਕਹਿਣ ਲੱਗੀ ਮੇਰਾ ਤਾਂ ਬਿਲਕੁਲ ਦਿਲ ਨਹੀਂ ਕਰਦਾ ਘਰ ਜਾਣ ਨੂੰ। ਮੈਂ ਮਾਸੀ ਨੂੰ ਕਿਹਾ ਕਿ ਹੁਣ ਕੱਪੜੇ ਢੰਗ ਦੇ ਪਾ ਲਵੋ, ਇਹ ਨਾ ਹੋਵੇ ਕਿ ਤੁਸੀਂ ਭੁਲੇਖੇ ਨਾਲ ਇਹਨਾਂ ਕੱਪੜਿਆਂ 'ਚ ਹੀ ਘਰ ਚਲੇ ਜਾਓ। ਮਾਸੀ ਕਹਿੰਦੀ ਇੰਨੇ ਕੁ ਤਾਂ ਮੈਂ ਚੁਸਤ ਹੈਗੀ ਆ। ਫਿਰ ਮਾਸੀ ਨੇ ਜਲਦੀ ਜਲਦੀ ਆਪਣੇ ਕੱਪੜੇ ਚੇਂਜ ਕੀਤੇ ਤੇ ਅਸੀਂ ਦੋਵੇਂ ਉੱਥੋਂ ਨਿਕਲ ਗਏ। ਸਾਡੇ ਦੋਹਾਂ ਦੇ ਮੂੰਹ 'ਤੇ ਮਾਸਕ ਲੱਗਿਆ ਹੋਇਆ ਸੀ। ਮੈਂ ਮਾਸੀ ਨੂੰ ਕਿਹਾ ਕਿ ਹੁਣ ਇੱਦਾਂ ਘਰ ਨਹੀਂ ਜਾਣਾ, ਮੈਂ ਤਾਂ ਕੁਝ ਖਾਣਾ ਆ। ਮਾਸੀ ਕਹਿਣ ਲੱਗੀ ਢਾਬੇ 'ਤੇ ਰੋਟੀ ਖਾਵਾਂਗੇ, ਵੇਖੀ ਢਾਬੇ ਦੀ ਰੋਟੀ ਦਾ ਸਵਾਦ ਹੀ ਵੱਖਰਾ ਆ। ਫਿਰ ਅਸੀਂ ਢਾਬੇ 'ਤੇ ਰੋਟੀ ਖਾਣ ਬੈਠ ਗਏ। ਮੈਂ ਤਾਂ ਮਾਸੀ ਨਾਲ ਬੜੇ ਨਜ਼ਾਰੇ ਲੈਂਦਾ ਸੀ। ਮਾਸੀ ਹਰ ਜਗ੍ਹਾ ਆਪ ਹੀ ਖਰਚਾ ਕਰਦੀ ਸੀ, ਕਿਉਂਕਿ ਮਾਸੀ ਕੋਲ ਬੜੇ ਪੈਸੇ ਸੀ। ਜੋ ਚੀਜ਼ ਮੈਂ ਕਹਿ ਦਿੰਦਾ ਸੀ ਮਾਸੀ ਉਹੀ ਲਿਆ ਕੇ ਦੇ ਦਿੰਦੀ ਸੀ। ਫਿਰ ਮੈਂ ਤੇ ਮਾਸੀ ਨੇ ਢਾਬੇ 'ਤੇ ਬੈਠ ਕੇ ਰੋਟੀ ਖਾਧੀ। ਰੋਟੀ ਖਾ ਕੇ ਵੀ ਨਜ਼ਾਰਾ ਆ ਗਿਆ। ਮੈਂ ਮਾਸੀ ਨੂੰ ਕਿਹਾ ਕਿ ਅੱਜ ਦਾ ਦਿਨ ਤਾਂ ਬੜਾ ਵਧੀਆ ਚੜ੍ਹਿਆ ਸੀ, ਜੋ ਸਾਰਾ ਦਿਨ ਨਜ਼ਾਰੇ ਹੀ ਲੁੱਟੇ ਨੇ। ਮਾਸੀ ਹੱਸਣ ਲੱਗ ਪਈ। ਮਾਸੀ ਮੈਨੂੰ ਕਹਿਣ ਲੱਗੀ ਜਿੰਨਾ ਟਾਈਮ ਮੇਰੇ ਨਾਲ ਰਹੇਗਾ ਨਜ਼ਾਰੇ ਹੀ ਲਵੇਂਗਾ। ਮੈਂ ਕਿਹਾ ਠੀਕ ਆ। ਫਿਰ ਅਸੀਂ ਰੋਟੀ ਖਾ ਕੇ ਉੱਥੋਂ ਨਿਕਲੇ। ਜਦੋਂ ਅਸੀਂ ਘਰ ਪਹੁੰਚੇ ਤਾਂ ਮੰਮੀ ਕਹਿਣ ਲੱਗੀ ਕਿ ਤੁਹਾਨੂੰ ਇੱਕ ਗੱਲ ਪੁੱਛਣੀ ਆ। ਮੈਂ ਤੇ ਮਾਸੀ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਮੰਮੀ ਕਹਿਣ ਲੱਗੀ ਕਿ ਤੁਸੀਂ ਹੋਟਲ 'ਤੇ ਕੀ ਕਰਨ ਗਏ ਸੀ? ਸਾਡੇ ਦੋਹਾਂ ਦੇ ਰੰਗ ਉੱਡ ਗਏ ਕਿ ਮੰਮੀ ਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਅਸੀਂ ਹੋਟਲ 'ਚ ਗਏ ਸੀ। ਮਾਸੀ ਕਹਿੰਦੀ ਹੋਟਲ 'ਤੇ ਅਸੀਂ ਹੋਟਲ 'ਤੇ ਕੀ ਕਰਨਾ ਆ? ਮੰਮੀ ਕਹਿਣ ਲੱਗੀ ਕਿ ਆਪਣੇ ਗਵਾਂਢੀਆਂ ਦੀ ਬਹੂ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੀ ਸੀ ਕਿ ਤੁਸੀਂ ਹੋਟਲ 'ਚ ਆਏ ਸੀ। ਮੈਂ ਕਿਹਾ ਨਹੀਂ, ਮੈਂ ਤਾਂ ਘਰ ਆ। ਉਹ ਕਹਿਣ ਲੱਗੀ ਕਿ ਮੈਂ ਉੱਥੇ ਤੁਹਾਡੇ ਮੁੰਡੇ ਨੂੰ ਵੇਖਿਆ ਸੀ। ਮਾਸੀ ਕਹਿਣ ਲੱਗੀ ਐਵੇਂ ਭੁਲੇਖਾ ਲੱਗ ਗਿਆ ਹੋਊ, ਅਸੀਂ ਉੱਥੇ ਕੀ ਕਰਨ ਜਾਣਾ ਆ? ਮਾਸੀ ਕਹਿੰਦੀ ਨਾਲੇ ਤੁਹਾਡੇ ਗੁਆਂਢੀਆਂ ਦੀ ਬਹੂ ਉੱਥੇ ਕੀ ਕਰਨ ਗਈ ਸੀ? ਮੰਮੀ ਕਹਿਣ ਲੱਗੀ ਕਿ ਉਹ ਤਾਂ ਦੱਸਦੀ ਸੀ ਕਿ ਤੁਹਾਡੇ ਮੁੰਡੇ ਨੂੰ ਉੱਥੋਂ ਹੋਟਲ ਤੋਂ ਬਾਹਰ ਨਿਕਲਦੇ ਹੋਏ ਦੇਖਿਆ ਸੀ, ਕਿਉਂਕਿ ਉਹ ਉੱਥੇ ਰੋਟੀ ਖਾਣ ਗਏ ਸੀ।
ਮਾਸੀ ਕਹਿਣ ਲੱਗੀ, ਐਵੇਂ ਉਹਨੂੰ ਭੁਲੇਖਾ ਲੱਗਿਆ ਹੋਊ, ਅਸੀਂ ਤਾਂ ਕਿਤੇ ਨਹੀਂ ਗਏ। ਮੰਮੀ ਕਹਿੰਦੀ, ਮੈਨੂੰ ਵੀ ਲੱਗਦਾ ਉਹਨੂੰ ਭੁਲੇਖਾ ਹੀ ਲੱਗਿਆ ਹੋਊ। ਇਸ ਤਰ੍ਹਾਂ ਗੱਲ ਟਲ ਗਈ। ਫਿਰ ਰਾਤ ਨੂੰ ਮੈਂ ਤੇ ਮਾਸੀ ਜਦੋਂ ਕਮਰੇ ਵਿੱਚ ਗਏ ਤਾਂ ਮਾਸੀ ਮੈਨੂੰ ਕਹਿਣ ਲੱਗੀ ਕਿ ਅੱਜ ਤਾਂ ਵਾਲ-ਵਾਲ ਬਚ ਗਏ, ਸ਼ੁਕਰ ਆ ਤੁਹਾਡੇ ਗਵਾਂਢੀਆਂ ਦੀ ਨੂੰਹ ਨੇ ਮੈਨੂੰ ਨਹੀਂ ਵੇਖਿਆ, ਜੇ ਉਹ ਮੈਨੂੰ ਵੇਖ ਲੈਂਦੀ ਫਿਰ ਬੜੀ ਗੜਬੜ ਹੋ ਜਾਣੀ ਸੀ। ਮੈਂ ਕਿਹਾ, ਹਾਂ ਮਾਸੀ, ਇਹ ਤਾਂ ਹੁਣ ਆਪਾਂ ਨੂੰ ਬਚ-ਬਚ ਕੇ ਰਹਿਣਾ ਪਊਗਾ। ਮੈਂ ਮਾਸੀ ਨੂੰ ਕਿਹਾ ਕਿ ਤੁਹਾਨੂੰ ਵੀ ਬੜਾ ਸੀ ਕਿ ਬਾਹਰ ਜਾ ਕੇ ਮਿਲੀਏ, ਜਦੋਂ ਘਰ ਵਿੱਚ ਚੰਗੇ ਭਲੇ ਆਪਾਂ ਮਿਲ ਲੈਂਦੇ, ਆਪਾਂ ਨੂੰ ਇੱਥੇ ਕਿਸੇ ਦੀ ਰੋਕ ਟੋਕ ਨਹੀਂ ਆ, ਫਿਰ ਤੁਸੀਂ ਉੱਥੇ ਕਿਉਂ ਲੈ ਕੇ ਗਏ? ਇਸ ਤਰ੍ਹਾਂ ਸਾਡੇ 'ਚ ਥੋੜ੍ਹੀ ਜਿਹੀ ਬਹਿਸ ਹੋ ਗਈ ਤੇ ਫਿਰ ਅਸੀਂ ਸੌਂ ਗਏ। ਰਾਤ ਨੂੰ ਰੋਜ਼ ਹੀ ਮਾਸੀ ਮੇਰੇ ਨਜ਼ਦੀਕ ਆ ਜਾਂਦੀ ਸੀ ਤੇ ਮੈਨੂੰ ਕਦੇ ਵੀ ਸੁੱਕਾ ਨਹੀਂ ਛੱਡਦੀ ਸੀ। ਕਈ ਵਾਰ ਤਾਂ ਮੈਂ ਅੱਕ ਜਾਂਦਾ ਸੀ, ਪਰ ਮਾਸੀ ਬੜੀ ਰੋਮਾਂਟਿਕ ਸੀ। ਮੈਂ ਤੇ ਮਾਸੀ ਨੇ ਬੜੇ ਨਜ਼ਾਰੇ ਲੁੱਟੇ ਸੀ। ਇੱਕ ਦਿਨ ਮਾਸੜ ਦੀ ਵੀਡੀਓ ਕਾਲ ਮੈਨੂੰ ਆਈ ਸੀ। ਮਾਸੜ ਕਹਿੰਦਾ ਸੀ ਕਿ ਮੈਂ ਕਾਗਜ਼ ਭੇਜ ਦਿੱਤੇ ਨੇ, ਬਸ ਥੋੜ੍ਹੇ ਟਾਈਮ ਤੱਕ ਤੇਰੀ ਮਾਸੀ ਦਾ ਵੀਜ਼ਾ ਆ ਜਾਣਾ ਆ। ਮੈਂ ਮਾਸੜ ਦੀ ਗੱਲ ਸੁਣ ਕੇ ਥੋੜ੍ਹਾ ਉਦਾਸ ਜਿਹਾ ਹੋ ਗਿਆ। ਜਦੋਂ ਇਹ ਗੱਲ ਮਾਸੀ ਨੂੰ ਪਤਾ ਲੱਗੀ ਤਾਂ ਮਾਸੀ ਬੜੀ ਖੁਸ਼ ਹੋਈ। ਮਾਸੀ ਕਹਿਣ ਲੱਗੀ, ਸ਼ੁਕਰ ਆ ਮੇਰਾ ਬਾਹਰ ਦਾ ਕੰਮ ਬਣ ਜਾਵੇ, ਫਿਰ ਤਾਂ ਮੈਂ ਮਾਲਾਮਾਲ ਹੋ ਜਾਊਂਗੀ। ਮੈਂ ਮਾਸੀ ਨੂੰ ਕਿਹਾ ਕਿ ਫਿਰ ਮੇਰਾ ਕੀ ਹੋਊਗਾ? ਮਾਸੀ ਕਹਿਣ ਲੱਗੀ, ਤੈਨੂੰ ਤਾਂ ਉੱਥੇ ਹੀ ਬੁਲਾ ਲੈਣਾ, ਮੈਂ ਤਾਂ ਪਹਿਲਾਂ ਹੀ ਸੋਚ ਲਿਆ ਸੀ ਕਿ ਤੈਨੂੰ ਉੱਥੇ ਹੀ ਬੁਲਾ ਲੈਣਾ ਆ, ਤੂੰ ਸਾਡੇ ਨਾਲ ਰਹੀਂ, ਦਿਨੇ ਤੇਰੇ ਨਾਲ, ਰਾਤ ਨੂੰ ਮਾਸੜ ਨਾਲ। ਇਸ ਤਰ੍ਹਾਂ ਮਾਸੀ ਹੱਸਣ ਲੱਗ ਪਈ। ਹੁਣ ਮੈਂ ਤੇ ਮਾਸੀ ਬਾਹਰ ਜਾਣ ਲਈ ਸ਼ਾਪਿੰਗ ਕਰਦੇ ਸੀ, ਪਰ ਮਾਸੀ ਦਾ ਅਜੇ ਵੀਜ਼ਾ ਨਹੀਂ ਆਇਆ ਸੀ। ਇੱਕ ਦਿਨ ਮੈਂ ਤੇ ਮਾਸੀ ਰਾਤ ਨੂੰ ਕਮਰੇ ਵਿੱਚ ਬੈਠੇ ਸੀ। ਮਾਸੀ ਨੇ ਉਸ ਦਿਨ ਅਜੀਬ ਜਿਹੀ ਹਰਕਤ ਕੀਤੀ। ਮਾਸੀ ਨੇ ਆਪਣੇ ਪਰਸ ਵਿੱਚੋਂ ਇੱਕ ਬੀਅਰ ਦੀ ਬੋਤਲ ਕੱਢੀ ਤੇ ਮੈਨੂੰ ਕਹਿਣ ਲੱਗੀ ਕਿ ਚੱਲ ਲਗਾ ਲਾ ਹੁਣ। ਮੈਂ ਕਿਹਾ, ਮਾਸੀ ਮੈਂ ਤਾਂ ਇਹ ਕਦੇ ਨਹੀਂ ਪੀਤੀ। ਮੈਂ ਤਾਂ ਮਾਸੀ ਦੀ ਬੋਤਲ ਵੇਖ ਕੇ ਹੈਰਾਨ ਰਹਿ ਗਿਆ। ਮਾਸੀ ਕਹਿਣ ਲੱਗੀ, ਮੈਨੂੰ ਪਾਗਲ ਬਣਾਉਣਾ, ਮੈਨੂੰ ਸਭ ਪਤਾ ਆ, ਅੱਜ ਕੱਲ੍ਹ ਸਕੂਲ ਵਾਲੇ ਮੁੰਡੇ ਵੀ ਇਹੋ ਜਿਹਾ ਕੁਝ ਕਰਦੇ ਆ। ਮੈਂ ਕਿਹਾ, ਸੱਚ ਕਹਿਣਾ ਮਾਸੀ, ਮੈਂ ਕਦੇ ਵੀ ਪੈਗ ਨਹੀਂ ਲਾਇਆ। ਉਹ ਕਹਿਣ ਲੱਗੀ, ਇਹ ਤਾਂ ਬੀਅਰ ਆ, ਇਹ ਤਾਂ ਸਭ ਲਈ ਪੀਣੀ ਆਮ ਜਿਹੀ ਗੱਲ ਆ। ਮੈਂ ਮਾਸੀ ਨੂੰ ਕਿਹਾ, ਪਰ ਮੈਂ ਨਹੀਂ ਪੀਂਦਾ। ਇਹ ਗੱਲ ਰਾਤ ਨੂੰ 9 ਕੁ ਵਜੇ ਦੀ ਆ। ਮਾਸੀ ਮੈਨੂੰ ਜ਼ਿਆਦਾ ਹੀ ਜ਼ੋਰ ਪਾਉਣ ਲੱਗੀ ਤਾਂ ਮੈਂ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਤੇ ਮੈਂ ਮਾਸੀ ਨਾਲ ਬੈਠ ਕੇ ਬੀਅਰ ਪੀਣ ਲੱਗਾ। ਮੈਂ ਮਾਸੀ ਨੂੰ ਕਿਹਾ ਕਿ ਪਹਿਲਾਂ ਤੁਸੀਂ ਬੀਅਰ ਪੀਤੀ ਆ? ਮਾਸੀ ਕਹਿੰਦੀ, ਹਾਂ, ਮੈਂ ਹੋਸਟਲ 'ਚ ਰਹਿੰਦੀ ਸੀ ਤਾਂ ਕਦੇ-ਕਦੇ ਪੀ ਲੈਂਦੀ ਸੀ, ਕੁੜੀਆਂ ਉੱਥੇ ਆਮ ਹੀ ਪੀ ਲੈਂਦੀਆਂ ਸੀ, ਪਰ ਅੱਜ ਬੜੇ ਟਾਈਮ ਬਾਅਦ ਪੀਤੀ ਆ। ਮਾਸੀ ਨੇ ਮੈਨੂੰ ਇੱਕ ਪੈਗ ਲਵਾਇਆ, ਪਰ ਮੈਂ ਹੋਰ ਪੀਣ ਲੱਗਾ। ਮੈਂ ਤਾਂ ਸਾਰੀ ਬੋਤਲ ਹੀ ਖਾਲੀ ਕਰ ਦਿੱਤੀ। ਸਾਰੀ ਬੋਤਲ ਪੀਣ ਤੋਂ ਬਾਅਦ ਮੈਂ ਮਾਸੀ ਦੇ ਨਜ਼ਦੀਕ ਚਲਾ ਗਿਆ ਤੇ ਮਾਸੀ ਮੈਨੂੰ ਕਹਿਣ ਲੱਗੀ, ਇੱਕ ਮਿੰਟ ਰੁਕ ਜਾ, ਮੈਂ ਦਰਵਾਜ਼ਾ ਬੰਦ ਕਰ ਦੇਵਾਂ। ਤੇ ਮਾਸੀ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਤੇ ਮੈਂ ਤੇ ਮਾਸੀ ਫੇਰ ਪਿਆਰ ਕਰਨ ਲੱਗੇ ਤੇ ਫੇਰ ਰਾਤ ਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਹੀਂ ਲੱਗਿਆ। ਮਾਸੀ ਨੂੰ ਵੀ ਕਾਫੀ ਨਸ਼ਾ ਚੜ੍ਹ ਗਿਆ ਸੀ। ਅੱਧੀ ਰਾਤ ਨੂੰ ਉਹ ਬਾਥਰੂਮ ਗਈ, ਜਿਸ ਕਰਕੇ ਉਹ ਦਰਵਾਜ਼ਾ ਲਾਉਣਾ ਭੁੱਲ ਗਈ, ਕਿਉਂਕਿ ਉਹਨੂੰ ਨਸ਼ਾ ਹੀ ਬੜਾ ਚੜ੍ਹਿਆ ਸੀ। ਅਸੀਂ ਦੋਵੇਂ ਸਾਰੀ ਰਾਤ ਉਸੇ ਹਾਲਤ ਵਿੱਚ ਪਏ ਰਹੇ, ਜਿਸ ਕਰਕੇ ਸਾਡਾ ਸਾਰਾ ਰਾਜ਼ ਘਰਦਿਆਂ ਸਾਹਮਣੇ ਖੁੱਲ੍ਹ ਗਿਆ। ਇਹ ਤਾਂ ਬੜੀ ਬੇਸ਼ਰਮੀ ਦੀ ਗੱਲ ਸੀ ਸਾਡੇ ਲਈ। ਜਦੋਂ ਮੰਮੀ ਨੇ ਮਾਸੀ ਨੂੰ ਆਵਾਜ਼ ਮਾਰ ਕੇ ਉਠਾਇਆ ਤਾਂ ਮਾਸੀ ਵੀ ਬੇਸ਼ਰਮ ਜਿਹੀ ਹੋ ਗਈ, ਕਿਉਂਕਿ ਮਾਸੀ ਨੇ ਸ਼ਾਰਟ ਪਾਇਆ ਹੋਇਆ ਸੀ ਤੇ ਉਹ ਮੇਰੇ ਨਾਲ ਗਲਤ ਤਰੀਕੇ ਨਾਲ ਪਈ ਸੀ।
ਮੰਮੀ ਕਹਿਣ ਲੱਗੀ, ਇਹ ਮੈਂ ਕੀ ਵੇਖ ਰਹੀ ਹਾਂ? ਤਾਂ ਮਾਸੀ ਕਹਿਣ ਲੱਗੀ, ਕੀ ਹੋਇਆ? ਮੰਮੀ ਕਹਿਣ ਲੱਗੀ ਕਿ ਮੈਂ ਸਭ ਕੁਝ ਵੇਖ ਲਿਆ ਆ, ਮੇਰੇ ਸਾਹਮਣੇ ਕੋਈ ਵੀ ਸਫਾਈ ਦੇਣ ਦੀ ਲੋੜ ਨਹੀਂ ਆ, ਮੈਂ ਕੋਈ ਭੋਲੀ ਭੰਡਾਰੀ ਨਹੀਂ ਆ। ਮੰਮੀ ਮਾਸੀ ਨੂੰ ਕਹਿਣ ਲੱਗੀ, ਜੇ ਤੇਰਾ ਆਪਣਾ ਪੁੱਤ ਹੁੰਦਾ ਫਿਰ ਵੀ ਤੂੰ ਇੱਦਾਂ ਕਰਦੀ, ਤੂੰ ਆਪਣਾ ਪੁੱਤ ਸਮਝਿਆ ਹੀ ਨਹੀਂ ਸੀ। ਮਾਸੀ ਚੁੱਪ ਕਰਕੇ ਖੜ੍ਹੀ ਸੀ, ਮੈਂ ਕੋਈ ਜਵਾਬ ਨਾ ਦਿੱਤਾ। ਪਹਿਲਾਂ ਤਾਂ ਮਾਸੀ ਬੜੀਆਂ ਸਫਾਈਆਂ ਦੇ ਰਹੀ ਸੀ, ਪਰ ਫਿਰ ਮਾਸੀ ਚੁੱਪ ਹੋ ਗਈ। ਮੰਮੀ ਕਹਿਣ ਲੱਗੀ, ਇਹ ਤਾਂ ਚੱਲ ਫਿਰ ਵੀ ਜਵਾਕ ਸੀ, ਤੂੰ ਤਾਂ ਚੰਗੀ ਭਲੀ ਵਿਆਹੀ ਵਰੀ ਸੀ, ਸਮਝਦਾਰ ਸੀ। ਮੰਮੀ ਨੇ ਡੈਡੀ ਨੂੰ ਕੁਝ ਨਾ ਦੱਸਿਆ, ਕਿਉਂਕਿ ਮੰਮੀ ਡੈਡੀ ਸਾਹਮਣੇ ਮਾਸੀ ਨੂੰ ਤੇ ਮੈਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ ਸੀ ਤੇ ਡੈਡੀ ਦੀਆਂ ਨਜ਼ਰਾਂ ਵਿੱਚ ਗਿਰਾਉਣਾ ਨਹੀਂ ਚਾਹੁੰਦੀ ਸੀ। ਪਰ ਉਸ ਦਿਨ ਤੋਂ ਬਾਅਦ ਮੰਮੀ ਨੇ ਮਾਸੀ ਨੂੰ ਕਦੇ ਨਹੀਂ ਬੁਲਾਇਆ ਸੀ ਤੇ ਮਾਸੀ ਨਾਲ ਕਦੇ ਵੀ ਕੋਈ ਵਰਤਾਵਾ ਨਹੀਂ ਰੱਖਿਆ ਸੀ। ਡੈਡੀ ਸਾਹਮਣੇ ਮੰਮੀ ਕਹਿ ਦਿੰਦੀ ਸੀ ਕਿ ਮੇਰੀ ਉਹਦੇ ਨਾਲ ਕੋਈ ਗੱਲ ਹੋ ਗਈ। ਡੈਡੀ ਵੀ ਬੜੇ ਭੋਲੇ ਸੀ, ਉਹ ਵੀ ਕਦੇ ਵੀ ਮੰਮੀ ਕੋਲੋਂ ਇਹ ਗੱਲ ਬਾਰੇ ਜ਼ਿਆਦਾ ਨਹੀਂ ਪੁੱਛਦੇ ਸੀ। ਮੰਮੀ ਨੇ ਮੈਨੂੰ ਮਾਸੀ ਨਾਲ ਕਦੇ ਬੋਲਣ ਨਹੀਂ ਦਿੱਤਾ, ਨਾ ਫੋਨ ਵਿੱਚ ਉਹਦਾ ਨੰਬਰ ਰੱਖਣ ਦਿੱਤਾ। ਮੈਂ ਵੀ ਹੁਣ ਬੜਾ ਪਛਤਾ ਰਿਹਾ ਸੀ ਕਿ ਮੈਨੂੰ ਵੀ ਉਦੋਂ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਸੀ ਤੇ ਮੈਂ ਵੀ ਇੰਨਾ ਨਿਆਣਾ ਨਹੀਂ ਸੀ। ਮੈਂ ਬਸ ਜਵਾਨੀ ਵਾਲੇ ਜੋਸ਼ ਵਿੱਚ ਆ ਕੇ ਇਹ ਸਭ ਕਰਦਾ ਰਿਹਾ। ਮੈਂ ਆਪਣੀ ਮਾਂ ਨਾਲ ਨਜ਼ਰਾਂ ਮਿਲਾਉਣ ਜੋਗਾ ਨਹੀਂ ਰਿਹਾ ਸੀ। ਮੇਰੇ ਤੇ ਮਾਸੀ ਦੇ ਪੱਲੇ ਸਾਰੀ ਉਮਰ ਦਾ ਪਛਤਾਵਾ ਰਹਿ ਗਿਆ, ਕਿਉਂਕਿ ਅਸੀਂ ਦੋਵਾਂ ਨੇ ਰਿਸ਼ਤੇਦਾਰੀ ਬਾਰੇ ਨਹੀਂ ਸੋਚਿਆ ਸੀ। ਮਾਸੀ ਵੀ ਸਾਰੀ ਉਮਰ ਆਪਣੀ ਭੈਣ ਦੇ ਪਿਆਰ ਨੂੰ ਤਰਸਦੀ ਰਹੂਗੀ ਤੇ ਮੈਂ ਵੀ ਕਦੇ ਆਪਣੀ ਮਾਸੀ ਨਾਲ ਨਹੀਂ ਵਰਤ ਸਕਦਾ। ਸਾਰਿਆਂ ਨੂੰ ਮੰਮੀ ਨੇ ਇਹੀ ਬਹਾਨਾ ਲਾਇਆ ਸੀ ਕਿ ਉਹਦੇ ਨਾਲ ਮੇਰੀ ਉੱਦਾਂ ਹੀ ਲੜਾਈ ਹੋ ਗਈ ਆ ਤੇ ਉਹ ਮੇਰੇ ਨਾਲੋਂ ਛੋਟੀ ਆ, ਮੇਰੇ ਅੱਗੇ ਬੋਲ ਪਈ ਆ, ਇਸ ਲਈ ਮੈਂ ਉਹਨੂੰ ਨਹੀਂ ਬੁਲਾਉਂਦੀ। ਪਰ ਇਸ ਗੱਲ ਦਾ ਤਾਂ ਸਾਨੂੰ ਪਤਾ ਸੀ ਕਿ ਕੀ ਆ। ਮੰਮੀ ਨੇ ਮੇਰੇ 'ਤੇ ਵੀ ਬੜਾ ਗੁੱਸਾ ਕੀਤਾ ਸੀ, ਪਰ ਮੈਂ ਉਹਦਾ ਪੁੱਤ ਸੀ, ਮੈਨੂੰ ਤਾਂ ਉਹ ਛੱਡ ਨਹੀਂ ਸਕਦੀ ਸੀ। ਪਰ ਜ਼ਿੰਦਗੀ ਵਿੱਚ ਇਹ ਪਛਤਾਵਾ ਮੈਨੂੰ ਹਮੇਸ਼ਾ ਰਹੂਗਾ ਕਿ ਮੇਰੇ ਕਰਕੇ ਦੋਵਾਂ ਭੈਣਾਂ ਵਿੱਚ ਦਰਾੜ ਪੈ ਗਈ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।